ਗਾਉਣ ਦਾ ਸ਼ੌਂਕ ਤਾਂ ਦਰਅਸਲ ਛੋਟੇ ਹੁੰਦੇ ਸੀਗਾ।
ਸਤਾਇਆ ਨਾ ਕਰ ਵੇ, ਰਵਾਇਆ ਨਾ ਕਰ ਵੇ।
ਛੋਟੇ ਹੁੰਦੇ ਅਸੀਂ ਟੀ ਵੀ 'ਚ ਵੇਖਦੇ ਸੀ, ਤਾਂ ਫਿਰ ਹੌਲੀ ਹੌਲੀ ਇੱਦਾਂ ਹੀ ਗਾਉਂਦੇ ਸੀਗੇ।
ਪਿਆਰ ਕਰਦੀਆਂ ਗਲ ਨਾਲ ਲਾਇਆ ਤਾਂ ਕਰ ਵੇ।
ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਹੀ ਟਾਈਮ ਪਾਸ ਕਰਦੇ ਹਾਂ, ਮਤਲਬ ਗਾ ਗੂ ਕੇ।
ਸਾਣਾ ਵੇ ਮਰ ਮੁੱਕ ਜਾਣਾ ਵੇ, ਜੇ ਤੂੰ ਪਾ ਲਿਆ ਵਿਛੋੜਾ ਨਹੀਂ
ਹਾਂਜੀ, ਫੈਮਿਲੀ 'ਚ ਮੇਰਾ ਬ੍ਰਦਰ ਗਾਉਂਦਾ ਆ, ਇੱਕ ਮੇਰਾ ਦਿਓਰ ਗਾਉਂਦਾ ਆ, ਦੋ ਮੇਰੀ ਨਣਾਦਾਂ।
ਤੁਹਾਨੂੰ ਪਤਾ ਹੀ ਹੈ, ਚੱਲਦਾ ਹੀ ਹੈ, ਆਪਣੀ ਲਹਿਰ 'ਚ ਲੱਗੇ ਰਹਿੰਦੇ ਜਦੋਂ।
ਹੋਣਾ। Tainu Chain Mil Jana, ਤੈਨੂੰ ਕੇ ਮੈਂ ਨਹੀਂ ਹੋਣਾ, ਇੱਕ ਦਿਨ ਮਿਲ ਜਾਣਾ।
ਕੋਈ ਗੱਲ ਨਹੀਂ ਸਰ, ਅਸੀਂ ਤੇ ਚਾਹੁੰਦੇ ਆਪਣਾ ਹੁਨਰ ਹੈ ਉਹ ਦਿਖਾਵੇ, ਪੂਰੀ ਦੁਨੀਆ ਤੱਕ ਪਹੁੰਚੇ।
ਤੈਨੂੰ ਯਾਦ ਮੇਰੀ ਆਉਣੀ, ਇੱਕ ਦਿਨ ਮੈਂ ਨਹੀਂ ਹੋਣਾ।
ਅਤੇ ਲੋਕ ਤੁਹਾਨੂੰ ਪਤਾ ਹੀ ਹੈ, ਫਿਰ ਕੋਈ ਚੱਕੇਗਾ, ਸਪੋਰਟ ਕਰੇਗਾ, ਫਿਰ ਹੀ ਅਗਾਂਹ ਵਧਣਗੇ।
ਫਿਰ ਰਾਹਤ ਗਈ, ਫਿਰ ਸਾਲ ਗਿਆ।
ਸ਼ੌਂਕ ਫਿਰ ਇਹ ਕਿਸ ਤਰ੍ਹਾਂ ਆਪਣਾ?
ਗਾਉਣ ਦਾ ਸ਼ੌਂਕ ਤਾਂ ਦਰਅਸਲ ਛੋਟੇ ਹੁੰਦੇ ਸੀਗਾ। ਛੋਟੇ ਹੁੰਦੇ ਅਸੀਂ ਟੀ ਵੀ 'ਚ ਵੇਖਦੇ ਸੀ, ਤਾਂ ਫਿਰ ਹੌਲੀ ਹੌਲੀ ਇੱਦਾਂ ਹੀ ਗਾਉਂਦੇ ਸੀਗੇ। ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਹੀ ਟਾਈਮ ਪਾਸ ਕਰਦੇ ਹਾਂ, ਮਤਲਬ ਗਾ ਗੂ ਕੇ। ਘਰ ਦਾ ਕੰਮ ਕਰਦੇ ਹਾਂ ਅਤੇ ਫਿਰ ਗਾਉਂਦੇ ਰਹੀਦਾ।
ਕਹਿੰਦੇ ਤੁਹਾਡੀ ਫੈਮਿਲੀ 'ਚ ਵੀ ਕੋਈ ਗਾਉਂਦੇ ਆ ਸਾਰੇ?
ਹਾਂਜੀ, ਫੈਮਿਲੀ 'ਚ ਮੇਰਾ ਬ੍ਰਦਰ ਗਾਉਂਦਾ ਆ, ਇੱਕ ਮੇਰਾ ਦਿਓਰ ਗਾਉਂਦਾ ਆ, ਦੋ ਮੇਰੀ ਨਣਾਦਾਂ। ਰਲ ਕੇ ਗਾਉਂਦੇ ਅਸੀਂ।
ਤੇ ਉਹ ਫਿਰ ਕਦੋਂ ਗਾਉਣ ਦਾ ਮੌਕਾ ਮਿਲਦਾ ਇੱਥੇ ਜਦੋਂ ਕਲੋਨੀ 'ਚ ਤੁਸੀਂ ਆਪਣੀ ਕਿਤੇ?
ਕੋਈ ਵਿਆਹ ਸ਼ਾਦੀ ਹੁੰਦੀ, ਕੋਈ ਫੰਕਸ਼ਨ ਹੁੰਦਾ, ਕਿਸੇ ਦਾ ਜਨਮ ਦਿਨ ਹੁੰਦਾ, ਤਾਂ ਫਿਰ ਅਸੀਂ ਰਲ ਕੇ ਗਾਉਂਦੇ ਹਾਂ। ਕਰੀਦਾ ਆ, ਪਰ ਕੁਛ ਕਹਿੰਦੇ ਨਹੀਂ ਆ, ਕਹਿੰਦੇ ਠੀਕ ਹੈ, ਆਪਣਾ ਹੁਨਰ ਹੈ, ਕੁਛ ਨਹੀਂ ਹੁੰਦਾ, ਗਾਓ। ਜਦੋਂ ਵਿਹਲੇ ਰਹੀ ਤਾਂ ਥੋੜ੍ਹਾ ਬਹੁਤਾ ਤਾਂ ਗਾ ਹੀ ਲਈਦਾ।
ਕਿਹੜਾ ਸਮਾਨ ਵੇਚਣ ਜਾਂਦੇ ਪਿੰਡਾਂ 'ਚ ਤੁਸੀਂ?
ਮਨਿਆਰੀ ਦਾ ਸਮਾਨ ਵੇਚਦੇ, ਮੇਕਅਪ ਦਾ। ਜਦੋਂ ਵਿਹਲੇ ਹੋ ਜਾਏ ਫਿਰ ਥੋੜ੍ਹਾ ਬਹੁਤਾ ਗਾ ਲਈਦਾ।
ਕਿਹੜਾ ਉਹ?
ਛੱਲੇ ਛੁੱਲੇ ਗਾ ਕੇ ਫਿਰ ਟਾਈਮ ਪਾਸ ਕਰਦੇ ਆ ਨਾ, ਜਦੋਂ ਕੋਈ ਇਕੱਠੇ ਹੋ ਜਾਂਦੇ ਆ ਸਾਰੇ ਰਲ ਕੇ, ਫਿਰ ਛੱਲੇ ਛੁੱਲੇ ਗਾਉਂਦੇ ਆ।
ਛੱਲੇ ਦਾ ਛੋਟਾ ਜਿਹਾ ਕੋਈ ਸੁਣਾ ਦਿਓ ਸਾਨੂੰ, ਛੋਟਾ ਜਿਹਾ ਕੋਈ, ਜ਼ਿਆਦਾ ਨਹੀਂ ਵੱਡਾ।
ਪਹਿਲੀ ਹੋਟਲ ਤੋਂ ਚਾਹ ਪੀਤੀ, ਪਹਿਲੀ ਹੋਟਲ ਤੋਂ ਚਾਹ ਪੀਤੀ, ਹੋ ਪਹਿਲੀ ਹੋਟਲ ਤੋਂ ਚਾਹ ਪੀਤੀ। ਕਬਰ ਤੇ ਲਿਖ ਮਰਸਾਂ, ਨਹੀਂਓ ਢੋਲੇ ਵਫਾ ਕੀਤੀ, ਹੋ ਨਹੀਂਓ ਢੋਲੇ ਵਫਾ ਕੀਤੀ।
ਅਤੇ ਇਹ ਵੀ ਲਾਗੇ ਖਲੋਂਦੇ, ਕਹਿੰਦੇ ਚੰਗਾ ਹੀ ਹੈ, ਚਲੋ ਕੁਛ ਆਉਂਦਾ ਹੈ, ਹੁਨਰ ਹੈ ਅਤੇ ਅੱਗੇ ਵਿਖਾਓ ਹੁਨਰ। ਠੀਕ ਹੈ, ਸਪੋਰਟ ਠੀਕ ਦਿੰਦੀ ਸਪੋਰਟ।
ਇਹ ਫਿਰ ਸਾਰੀ ਇਹ।
ਸਪੋਰਟ ਸਰ, ਆਪਣਾ ਹੁਨਰ ਹੈ, ਦਿਖਾਓ। ਕੋਈ ਬਚਪਨ ਤੋਂ ਹੀ ਹੈ ਸਰ। ਜਦੋਂ ਅਸੀਂ ਕੋਈ ਪ੍ਰੋਗਰਾਮ ਹੋਵੇ ਵਿਆਹ ਸ਼ਾਦੀਆਂ ਦਾ, ਕੋਈ ਘਰ ਦਾ ਪ੍ਰੋਗਰਾਮ ਮੈਟਰ ਹੋਵੇ, ਉਹ ਫਿਰ ਤੁਹਾਨੂੰ ਪਤਾ ਹੀ ਹੈ, ਚੱਲਦਾ ਹੀ ਹੈ। ਆਪਣੀ ਲਹਿਰ 'ਚ ਲੱਗੇ ਰਹਿੰਦੇ ਜਦੋਂ ਗਾਈ ਜਾਂਦੇ, ਕਦੇ ਰੋਟੀ ਬਣਾਉਣ ਲੱਗਿਆ, ਕਦੇ ਜਾਣ ਲੱਗਿਆ। ਕੋਈ ਗੱਲ ਨਹੀਂ ਸਰ, ਅਸੀਂ ਤਾਂ ਚਾਹੁੰਦੇ ਆਪਣਾ ਹੁਨਰ ਹੈ ਉਹ ਦਿਖਾਵੇ, ਪੂਰੀ ਦੁਨੀਆ ਤੱਕ ਪਹੁੰਚੇ। ਅਤੇ ਲੋਕ ਤੁਹਾਨੂੰ ਪਤਾ ਹੀ ਹੈ, ਫਿਰ ਕੋਈ ਚੱਕੇਗਾ, ਸਪੋਰਟ ਕਰੇਗਾ, ਫਿਰ ਹੀ ਅਗਾਂਹ ਵਧਣਗੇ।
ਮਤਲਬ ਹਾਂਜੀ।
ਹੁਣ ਹੁਣ ਤੁਸੀਂ ਆਏ ਹੋ ਸਰ, ਹੁਣ ਅੱਗੇ ਹੋਰ ਵੀ ਆਉਣ, ਇਹਨਾਂ ਨੂੰ ਸਪੋਰਟ ਕਰਨ, ਚੱਕਣ 'ਤੇ ਬਹੁਤ ਵਧੀਆ ਗੱਲ ਹੈ।